ਅੱਜ ਕੱਲ੍ਹ ਇੱਕ ਨਾਮ ਸੋਸ਼ਲ ਮੀਡੀਆ ਤੇ ਖਬਰਾਂ ਵਿੱਚ ਵੀ ਬਹੁਤ ਜ਼ਿਆਦਾ ਆਉਂਦਾ ਹੈ, ਚਾਈਨਾ ਡੋਰ, ਖੂਨੀ ਡੋਰ, ਡਰੈਗਨ ਡੋਰ। ਉਹ ਡੋਰ ਹੈ ਜਿਹਦੇ ਵਿੱਚ ਜਿਹਦੇ ਕਰਕੇ ਕਾਫੀ ਜਾਨਾਂ ਵੀ ਜਾ ਰਹੀਆਂ ਨੇ। ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਪੀਲ ਵੀ ਕੀਤੀ ਜਾਂਦੀ ਹੈ ਤੇ ਲੋਕਾਂ ਦਾ ਰੁਝਾਨ ਹੌਲੀ ਹੌਲੀ ਉਸ ਚੀਜ਼ ਨਾਲ ਘਟ ਵੀ ਰਿਹਾ। ਅ, ਪਿਛਲੇ ਸਾਲਾਂ 'ਚ ਵਧੀਆ ਸੀਗਾ, ਬਟ ਹੌਲੀ ਹੌਲੀ ਜਦੋਂ ਇਸ ਚੀਜ਼ ਦੇ ਬੁਰੇ ਪ੍ਰਭਾਵ ਸਾਹਮਣੇ ਆਏ ਨੇ ਤੇ ਰੁਝਾਨ ਜਿਹੜਾ ਚਾਈਨਾ ਡੋਰ ਹੈਗੀ ਚਾਹੇ ਡਰੈਗਨ ਡੋਰ ਹੈ, ਉਹਦੇ ਪ੍ਰਤੀ ਲੋਕਾਂ ਦਾ ਰੁਝਾਨ ਘਟਿਆ। ਇਹ ਜਿਹੜੀ ਪੁਰਾਤਨ ਡੋਰ ਤੁਸੀਂ ਵੇਖ ਰਹੇ ਹੋ, ਇਹ ਉਹ ਡੋਰ ਹੈ ਜਿਹੜੀ ਪੁਰਾਣੇ ਸਮੇਂ ਵਿੱਚ ਆਪਣੇ ਸਾਡੇ ਜਿਹੜੇ ਬਜ਼ੁਰਗ ਸੀਗੇ, ਸਾਡੇ ਤੋਂ ਜਿਹੜੇ ਵੱਡੇ ਸੀਗੇ, ਉਹ ਯੂਜ਼ ਕਰਦੇ ਸੀ, ਚਾਹੇ ਅਸੀਂ ਵੀ ਹੋਵੇ, ਅਸੀਂ ਉਹ ਇਸੇ ਡੋਰ ਦੀ ਇਸਤੇਮਾਲ ਕੀਤੇ ਜਾਂਦੇ ਸੀਗੇ। ਪੁਰਾਣੇ ਤਰੀਕੇ ਨਾਲ ਡੋਰ ਬਣਾਈ ਜਾਂਦੀ ਸੀਗੀ, ਧਾਗਾ ਲਿਆ ਜਾਂਦਾ ਸੀਗਾ ਪ੍ਰੋਪਰ, ਉੱਤੇ ਫਿਰ ਮਾਝਾ ਲਗਾਇਆ ਜਾਂਦਾ ਸੀਗਾ ਪ੍ਰੋਪਰ, ਉਸੇ ਪੈਕਿੰਗ ਕੀਤੀ ਜਾਂਦੀ। ਇਸ ਡੋਰ ਦਾ ਨੁਕਸਾਨ ਨਹੀਂ, ਪ੍ਰੋਪਰ ਇੱਕ ਪਤੰਗਬਾਜ਼ੀ ਦਾ ਵੀ ਮਜ਼ਾ ਆਉਂਦਾ ਸੀਗਾ ਤੇ ਜਿਹੜੇ ਇਸ ਨੂੰ ਬਣਾਉਣ ਵਾਲੇ ਹੈਗੇ ਉਹਨਾਂ ਦੇ ਵੀ ਜਿਹੜਾ ਰੋਜ਼ਗਾਰ ਇਸੇ ਚੀਜ਼ ਤੋਂ ਚੱਲਦਾ ਸੀਗਾ। ਰੋਜ਼ਗਾਰ ਤੇ ਫਰਕ ਬਹੁਤ ਜ਼ਿਆਦਾ ਪਿਆ। ਕਿੰਨਾ ਕੁ ਫਰਕ ਪਿਆ ਤੇ ਲੋਕਾਂ ਦੇ ਪ੍ਰਤੀ ਇਸ ਚੀਜ਼ ਦਾ ਰੁਝਾਨ ਹਾਲੇ ਵੀ ਇਸ ਡੋਰ ਦੇ ਪ੍ਰਤੀ ਹੈਗਾ ਕਿ ਨਹੀਂ ਹੈਗਾ, ਉਸ ਬਾਰੇ ਗੱਲ ਕਰਨਾ ਸਾਡੇ ਨਾਲ ਮੌਜੂਦ ਨੇ ਇਸ ਡੋਰ ਦੇ ਜਿਹੜੇ ਬਣਾਉਣ ਵਾਲੇ ਮੇਕਰ ਨੇ ਤੇ ਜਿਹੜੇ ਮਾਲਕ ਨੇ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਮ ਸਿੰਘ ਹੈ ਜੀ।
ਜਿਹੜੀ ਚਾਈਨਾ ਡੋਰ ਦੇ ਨਾਲ ਇਸ ਆਉਣ ਦੇ ਨਾਲ ਇਸ ਆਪਣੇ ਕੰਮ ਤੇ ਕਿੰਨਾ ਕੁ ਫਰਕ ਪਿਆ, ਕਿੰਨੇ ਸਾਲਾਂ ਤੋਂ ਫਰਕ ਪਿਆ ਤੇ ਕਿੰਨਾ ਕੁ ਫਰਕ ਪਿਆ ਲੋਕਾਂ ਦੇ ਪ੍ਰਤੀ?
ਇਹ ਬਹੁਤ ਜ਼ਿਆਦਾ ਹੀ ਫਰਕ ਪੈ ਗਿਆ ਜੀ ਸਾਨੂੰ। ਪੰਦਰਾਂ ਸਾਲ ਮਤਲਬ ਬਹੁਤ ਜ਼ਿਆਦਾ ਹੀ ਇਹਨੇ ਰੋਟੀਆਂ ਆਤਰ ਕਰ ਛੱਡਿਆ ਜੀ ਸਾਨੂੰ। ਇਹ ਡੋਰ ਨੇ, ਪਲਾਸਟਿਕ ਦੀ ਡੋਰ ਨੇ ਸਾਡਾ ਕਾਰੋਬਾਰ ਬਿਲਕੁਲ ਨਹੀਂ ਮਤਲਬ ਇਹਨੇ ਚੱਲਣ ਦਿੱਤਾ। ਜ਼ਿਆਦੇ ਲੋਕ ਮਤਲਬ ਇਹਦੇ ਪੈ ਗਏ। ਜਦੋਂ ਜ਼ਿਆਦੀਆਂ ਦੁਰਘਟਨਾ ਹੋਣ ਲੱਗੀਆਂ, ਨੁਕਸਾਨ ਹੋਣ ਲੱਗੇ ਜਾਨਵਰਾਂ ਦੇ, ਆਮ ਲੋਕਾਂ ਦੇ, ਤੇ ਫਿਰ ਇਹ ਹੁਣ ਥੋੜਾ ਜਿਹਾ ਆ ਐਰਕੀ ਮੂੰਹ ਇਹਨਾਂ ਮੋੜਿਆ ਵੀ ਡੋਰ ਇਹੋ ਹੀ ਚਲਾਵਾਂਗੇ ਅਸੀਂ। ਸਾਡੇ ਅੰਮ੍ਰਿਤਸਰ ਦਾ, ਮੈਂ ਅੰਮ੍ਰਿਤਸਰ ਦਾ ਜੀ, ਸੁਲਤਾਨਵਿੰਡ ਪਿੰਡ ਦਾ ਮੈਂ, ਤੇ ਆਪਣਾ ਇਹ ਡੋਰ ਹੁਣ ਚੱਲੇਗੀ। ਲੋਕ ਸਾਨੂੰ ਆਂਦੇ ਵੀ ਡੋਰ ਇਹੋ ਹੀ ਚੱਲੇਗੀ। ਮੈਨੂੰ ਵੀਹ ਸਾਲ ਹੋ ਗਏ ਇੱਥੇ ਆਂਦੇ ਨੂੰ। ਮੈਂ ਜਲੰਧਰ ਦੇ ਵਿੱਚ ਆਉਂਦਾ, ਹਰ ਬਸੰਤ ਦੀ ਬਸੰਤ ਮੈਂ ਇੱਥੇ ਲਾਉਣ ਆਉਂਦਾ ਜੀ। ਮੈਂ ਇੱਥੇ ਮੇਰੇ ਕੋਲ ਗਾਹਕ ਆਉਂਦੇ ਆ, ਕਸਟਮਰਾਂ ਨੂੰ ਮੈਂ ਵਧੀਆ ਡੋਰ ਲਾ ਕੇ ਦੇਣਾ, ਬਾਰਾਂ ਤਾਰੀ ਧਾਗਾ ਲਾ ਕੇ ਦੇਣਾ, ਗਰੰਟੀ ਨਾਲ ਧਾਗਾ ਮੈਂ ਲਾ ਕੇ ਦੇਣਾ। ਇਹ ਪਲਾਸਟਿਕ ਨੂੰ ਵੀ ਕੱਟਦਾ, ਬਾਰਾਂ ਤਾਰੀ ਜਿਹੜਾ ਧਾਗਾ ਨਾ, ਇਹ ਕੱਟਦਾ ਜੀ।
ਜੇ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦਾ ਫਰਕ ਹੈਗਾ ਤੇ ਅਹ, ਉਸ ਚੀਜ਼ ਦਾ ਫਿਰ ਲੋਕਾਂ ਦਾ ਰੁਝਾਨ ਕਿਉਂ ਘਟਿਆ ਹੈ? ਤੇ ਇੱਕ ਆਪਣੇ ਕਿ ਕਿ ਇਸ ਚੀਜ਼ ਤੇ ਇਸਤੇਮਾਲ ਕੀ ਕੀ ਕਰਦੇ ਹੋ? ਜਿਹੜਾ ਦੂਜੀ ਡੋਰ ਦਾ ਨੁਕਸਾਨ ਤਾਂ ਹੈ, ਇਸ ਦਾ ਨੁਕਸਾਨ ਨਹੀਂ ਹੈਗਾ, ਥੋੜੀ ਬਹੁਤੀ ਚਲੋ ਕਿਸੇ ਨੂੰ ਸੱਟ ਪੇਟ ਲੱਗਦੀ ਹੈ, ਇਸ ਚੀਜ਼ ਦਾ ਇਸਤੇਮਾਲ ਕੀ ਕੀ ਹੁੰਦਾ, ਕਿਵੇਂ ਬਣਦੀ ਹੈ ਤੇ ਉਹ ਥੋੜਾ ਉਹ ਦੱਸ ਦਿਓ ਜੀ।
ਇਹ ਜੀ ਅਸੀਂ ਆਪਣਾ ਮਾਝਾ ਲਾਉਂਦੇ ਜੀ, ਮਾਝੇ ਵਾਲੀ ਡੋਰ ਸਾਡੇ ਹੀ ਮਸ਼ਹੂਰ ਆ ਸਾਡੀ ਜੀ। ਇਹ ਪੇੜਾ ਬਣਦਾ ਸਾਡਾ ਮਾਝੇ ਦਾ, ਸ਼ੀਸ਼ੇ ਦਾ ਕੱਚ ਦਾ ਬਣਦਾ ਵਾ, ਤੇ ਇਹਦਾ ਨੁਕਸਾਨ ਕੋਈ ਨਹੀਂ, ਵਧੀਆ ਡੋਰ ਬਣਦੀ ਇਹਦੇ ਨਾਲ ਜੀ।
ਤੇ ਲੋਕਾਂ ਨੂੰ ਕਿਵੇਂ ਦੇ ਰੁਝਾਨ ਘਟਿਆ ਹੈ? ਲੋਕੀ ਕਿੰਨਾ ਫਰਕ ਸੀਗਾ ਅੱਗੇ, ਆਪਣੇ ਕਿੰਨੇ ਕੁ ਲੋਕੀ ਲੈ ਕੇ ਜਾਂਦੇ ਸੀਗੇ, ਹੁਣ ਕਿੰਨਾ ਕੁ ਫਰਕ ਪੈ ਗਿਆ? ਅਸੀਂ ਅਗਰ ਅਮਾਉਂਟ ਦੀ ਗੱਲ ਕਰੀਏ ਤੇ ਤੁਸੀਂ ਕਿੰਨਾ ਕੁ ਅੱਗੇ ਬਿਜ਼ਨਸ ਕਰ ਲੈਂਦੇ ਸੀਗੇ, ਹੁਣ ਕਿੰਨਾ ਬਿਜ਼ਨਸ ਹੁੰਦਾ ਹੈ?
ਹੁਣ ਪੈਂਦਾ ਜਾਂਦਾ ਫਰਕ ਜੀ। ਹੁਣ ਹੁਣ ਸਾਡਾ ਜੀ ਹੈਗਾ ਵਾ ਰੁਪਈਏ ਜੋ ਮਤਲਬ ਚਾਰ ਆਨੇ ਮਤਲਬ ਚੱਲਿਆ ਵਾ ਤੇ ਜਾਂ ਹਿੱਸਾ ਚੱਲਿਆ, ਹੁਣ ਚੱਲ ਜਾਏਗਾ ਆਉਂਦੀ ਯਾਰ ਨੂੰ। ਪੂਰਾ ਸਾਨੂੰ ਉਮੀਦ ਆ ਵੀ ਸਾਡਾ ਇਹ ਕੰਮ ਜਿਹੜਾ ਇਹ ਚੱਲ ਜਾਏਗਾ। ਸਾਨੂੰ ਕਸਟਮਰ ਆਣ ਕੇ ਆਂਦੇ ਵੀ ਹੁਣ ਡੋਰ ਇਹੋ ਇਹੀ ਲਿਆ ਕਰਨੀ ਆ, ਉਹ ਡੋਰ ਬਹੁਤ ਖਰਾਬ ਆ, ਉਹ ਡੋਰ ਨਹੀਂ ਹੀ ਵਰਤਣੀ, ਇਹੋ ਡੋਰ ਧਾਗੇ ਵਾਲੀ ਡੋਰ ਦਾ ਮਜ਼ਾ ਆਉਂਦਾ ਪਤੰਗ ਉਡਾਉਣ ਦਾ।
ਮਤਲਬ ਲੋਕਾਂ 'ਚ ਫਰਕ ਪਿਆ, ਲੋਕੀ ਆ ਘੱਟ ਨੇ।
ਪਿਆ? ਹਾਂਜੀ ਹਾਂਜੀ, ਪੈਂਦਾ ਜਾਂਦਾ ਫਰਕ ਜੀ। ਹਾਂ, ਬਹੁਤ ਅੰਮ੍ਰਿਤਸਰ ਚ ਵੀ ਯਾਰ ਕੀ ਫਰਕ ਪਿਆ, ਚੱਲੀ ਹੈ, ਪਰ ਚਾਈਨਾ ਡੋਰ ਬਹੁਤ ਚੱਲੀ ਉਹ ਵੀ।
ਹਾਂਜੀ।
ਤੇ ਇੱਕ ਪ੍ਰਾਈਸ ਦੀ ਗੱਲ ਕਰੀਏ ਆਪਣੇ ਅਮਾਉਂਟ, ਉਹਦੀ ਵੀ ਇੱਕ ਡੋਰ ਹੈਗੀ ਆ, ਚਾਈਨਾ ਡੋਰ ਵੀ ਹੈਗੀ, ਉਹਦੀ ਅਮਾਉਂਟ ਇਹਦੀ ਅਮਾਉਂਟ ਕਿੰਨੇ ਕੁ ਸਟਾਰਟ ਹੁੰਦੀ ਹੈ, ਕਿੰਨੇ ਤੱਕ ਜਾਂਦੀ ਹੈਗੀ ਆ ਤੇ ਕਿਉਂਕਿ ਉਹਨੇ ਕੀ ਪ੍ਰਾਈਸ ਹੁੰਦਾ ਇਹਦਾ?
ਇਹ ਰੇਟ ਦਾ ਜੀ?
ਹਾਂਜੀ, ਰੇਟ ਦਾ ਕੀ?
ਰੇਟ ਦਾ ਅਸੀਂ ਵੇਖੋ ਜੀ, ਅਸੀਂ ਛੋਟੇ ਬੱਚਿਆਂ ਦਾ ਵੀ ਕਦੇ ਇੱਥੇ ਬਣਾਉਂਦੇ ਪਿੰਨਾ, ਪੰਜਾਹ ਦਾ ਬਣਾਉਂਦੇ ਆ, ਸੌ ਦਾ ਹੀ ਬਣਾ ਲੈਂਦੇ ਆ, ਦੋ ਸੌ ਦਾ ਬਣਾ ਲੈਂਦੇ, ਚਾਰ ਸੌ ਦਾ ਵੀ, ਸੱਤ ਸੌ ਤੱਕ ਅਸੀਂ ਬਣਾਉਂਦੇ ਆ ਜੀ। ਇਹ ਇੱਥੋਂ ਤੱਕ ਸਾਡਾ ਪ੍ਰੋਜੈਕਟ ਹੈ, ਜੇ ਕੋਈ ਵੱਧ ਕਵੇ ਕਸਟਮਰ ਅਸੀਂ ਉਹ ਵੀ ਬਣਾ ਦਿੰਦੇ ਆ ਜੀ।
ਇੱਕ ਚੀਜ਼ ਇਹ ਵੀ ਕਲੀਅਰ ਕਰੋ, ਜਿਵੇਂ ਆਪਣੀ ਚਾਈਨਾ ਡੋਰ ਦੇ ਜਿਹੜੇ ਯੂ ਅੱਜ ਕੱਲ੍ਹ ਵਰਤੇ ਆਉਂਦੇ, ਉਹਦੇ ਵਿੱਚ ਕਈ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਕਿ ਜਦੋਂ ਡੋਰ ਤਾਰ ਆਪਣੇ ਬਿਜਲੀ ਤਾਰਾਂ ਤੇ ਪੈਂਦੀ ਹੈਗੀ ਹੈ ਕਿ ਕਰੰਟ ਲੱਗਣ ਨਾਲ ਵੀ ਆਪਣੇ ਕਿਸੇ ਦੀ ਮੌਤ ਹੋਈ ਹੈ ਕਿਸੇ ਨਾਲ, ਉਹ ਕਰੰਟ ਲੱਗਣ ਦਾ ਕਾਰਨ ਕੀ ਹੁੰਦਾ?
ਹਾਂਜੀ ਹਾਂਜੀ
ਉਸ ਉਹਦੇ ਵਿੱਚ ਇੱਧਰ ਕੀ ਚੀਜ਼ ਇਸਤੇਮਾਲ ਹੁੰਦੀ ਹੈ ਜਿਹੜੀ ਇਹਦੇ ਵਿੱਚ ਨਹੀਂ ਹੁੰਦੀ, ਜਾਂ ਫਿਰ ਇਹਦੇ ਨਾਲ ਵੀ ਜਦੋਂ ਇਸਤੇਮਾਲ ਕਰਦੇ ਕਰੰਟ ਵਾਲੀ ਇੱਧਰ ਕਦੀ ਗੱਲਾਂ ਨਹੀਂ ਸੁਣਨ ਨੂੰ ਮਿਲਦੀਆਂ ਸੀਗੀਆਂ?
ਉਹ ਸਰ ਉਹ ਕਰੰਟ ਪਤਾ ਕਿਉਂ ਪੈਂਦਾ ਜੀ?
ਕਰ- ਹਾਂਜੀ।
ਉਹ ਡੋਰ ਹੁਣ ਟੁੱਟਦੀ ਨਹੀਂ ਆ, ਤੁਹਾਨੂੰ ਪਤਾ। ਉਹ ਫਿਰ ਜਦੋਂ ਤਾਰਾਂ ਤੇ ਪੈਂਦੀ ਆ, ਉਹ ਇਹ ਤਾਰਾਂ ਇਕੱਠੀਆਂ ਹੋ ਜਾਂਦੀਆਂ, ਉਹ ਕਾ- ਤਾਰਾਂ ਜਦੋਂ ਇੱਕ ਦੂਜੇ ਨਾਲ ਜੁੜਦੀਆਂ, ਉਹ ਫਿਰ ਹੱਥ ਆ ਜਾਂਦਾ ਵਿੱਚ ਇਹਦੇ, ਉਹ ਫਿਰ ਉਹਨੂੰ ਇਨਸਾਨ ਨੂੰ ਹੀ ਪੈਂਦਾ ਜਿਹੜਾ ਡੋਰ ਖਿੱਚਦਾ ਵਾ।
ਨਹੀਂ, ਉਹਦੇ ਵਿੱਚ ਕੋਈ ਇਸ ਤਰ੍ਹਾਂ ਚੀਜ਼ ਵੀ ਇਸਤੇਮਾਲ ਕਰਦੇ ਜਿਹੜਾ ਜਿੱਦਾਂ ਕੋਈ ਹੋਰ ਲੋ- ਜਾਂ ਲੋਹੇ ਵਗੈਰਾ ਇੱਧਰ ਕੁਝ ਵੀ ਇਸਤੇਮਾਲ ਹੁੰਦਾ?
ਇਸਤੇਮਾਲ ਉਹਦੇ ਵਿੱਚ ਕੋਈ ਨਹੀਂ, ਇਹੋ ਹੀ ਕੈਮੀਕਲ ਹੀ ਕੋਈ ਹੁੰਦੇ ਆ ਜੀ ਉਹਦੇ ਵਿੱਚ। ਹਾਂ, ਕੈਮੀਕਲ ਹੀ ਹੁੰਦੇ ਉਹਦੇ ਵਿੱਚ, ਹੋਰ ਕੁਝ ਨਹੀਂ ਪੈਂਦਾ। ਸਾਡੇ ਵਾਲੀ ਜਿਹੜੀ ਡੋਰ ਇਹ ਅਲੱਗ ਬਣਦੀ ਆ ਉਹਦੇ ਤੋਂ, ਇਹ ਸਾਡੇ ਵਾਲਾ ਮਸਾਲਾ ਨਹੀਂ ਉਹਦੇ ਵਿੱਚ ਪੈਂਦਾ ਇਹ।
ਸੋ ਇਹ ਸਨ ਜਿਹੜੇ ਡੋਰ ਬਣਾਉਣ ਵਾਲੇ ਮਾਲਕ, ਜਿਨ੍ਹਾਂ ਨੇ ਕਿਹਾ ਕਿ ਕਾਫੀ ਜ਼ਿਆਦਾ ਫਰਕ ਪਿਆ ਹੈਗਾ ਤੇ ਬਿਜ਼ਨਸ ਘਾਟਾ ਵੀ ਹੋਇਆ, ਬਟ ਇਹ ਹੈ ਕਿ ਬਿਜ਼ਨਸ ਹੌਲੀ ਹੌਲੀ ਲੀਹ ਤੇ ਆ ਰਿਹਾ ਹੈ। ਲੋਕਾਂ ਦਾ ਰੁਝਾਨ ਜਿਹੜਾ ਚਾਈਨਾ ਡੋਰ, ਜਿਹੜੀ ਖੂਨੀ ਡੋਰ, ਡਰੈਗਨ ਡੋਰ ਜਿਹੜੀ ਹੈਗੀ ਆ, ਉਹਦੇ ਪ੍ਰਤੀ ਘਟਿਆ ਹੈਗਾ। ਹੁਣ ਲੋਕੀ ਇਸ ਡੋਰ ਵੱਲ ਵਾਪਸ ਆ ਰਹੇ ਨੇ ਤੇ ਸਾਡੀ ਵੀ ਲੋਕਾਂ ਨੂੰ ਇਹੀ ਅਪੀਲ ਹੈ, ਹੁਣ ਬਸੰਤ ਆ ਰਹੀ ਹੈ, ਦੋ ਤਰੀਕ ਨੂੰ ਬਸੰਤ ਹੈ ਤੇ ਬਸੰਤ ਤੇ ਇਸੇ ਡੋਰ ਦਾ ਇਸਤੇਮਾਲ ਕਰੋ। ਦੂਜੀ ਜਿਹੜੀ ਡੋਰ ਹੈਗੀ ਉਹ ਪ੍ਰਸ਼ਾਸਨ ਵੀ ਮਨਾ ਕਰਦਾ ਤੇ ਤੁਹਾਨੂੰ ਲੋਕਾਂ ਨੂੰ ਵੀ ਆਪ ਹੀ ਦੇਖਣ ਨੂੰ ਮਿਲਦੇ, ਡੇਲੀ ਕੋਈ ਨਾ ਕੋਈ ਹਾਦਸਾ ਜਿਹੜਾ ਉਸ ਚੀਜ਼ ਨੂੰ ਦੇਖਣ ਨੂੰ ਮਿਲਦਾ। ਇਹ ਜਿਹੜੀ ਪੁਰਾਤਨ ਡੋਰ ਹੈ, ਇਹਦੇ ਨਾਲ ਇਸਤੇਮਾਲ ਕਰਨਾ ਇੱਕ ਤਾਂ ਤੁਹਾਡੀ ਜਿਹੜੀ ਕੋਈ ਪ੍ਰੋਬਲਮ ਨਹੀਂ ਆਏਗੀ, ਤੁਹਾਨੂੰ ਕਿਸੇ ਤਰੀਕੇ ਦਾ ਕੋਈ ਨੁਕਸਾਨ ਨਹੀਂ ਹੋਏਗਾ ਤੇ ਇੱਕ ਜਿਹੜੇ ਇਸ ਕੰਮ ਨੂੰ ਕਰਨ ਵਾਲੇ ਜਿਹੜੇ ਕਈ ਸਾਲਾਂ ਤੋਂ ਬਿਜ਼ਨਸ ਕਰਨ ਵਾਲੇ ਹੈਗੇ ਆ, ਉਹਨਾਂ ਦੇ ਜਿਹੜੀ ਇੱਕ ਕੰਮ ਰੋਜ਼ਗਾਰ ਇਸੇ ਚੀਜ਼ ਤੇ ਟਿਕਿਆ ਹੈਗਾ ਤੇ ਇਹਨਾਂ ਨੂੰ ਵੀ ਇੱਕ ਜਿਹੜੀ ਹੱਲਾਸ਼ੇਰੀ ਮਿਲਦੀ ਹੈ ਜਦੋਂ ਇਹਨਾਂ ਦਾ ਕੰਮ ਚੱਲਦਾ, ਇਸ ਦਾ ਪਰਿਵਾਰ ਇਸੇ ਚੀਜ਼ ਤੇ ਚੱਲਦਾ ਤੇ ਇੱਕ ਤੁਹਾਡੇ ਲਈ ਫਾਇਦੇਮੰਦ ਵੀ ਹੈ ਤੇ ਇਹਨਾਂ ਲਈ ਵੀ ਇੱਕ ਜਿਹੜਾ ਰੋਜ਼ਗਾਰ ਦਾ ਸਾਧਨ ਇਹੀ ਹੈ। ਤੇ ਜ਼ਰੂਰ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਚਾਈਨਾ ਡੋਰ ਦੇ ਪ੍ਰਤੀ ਬਿਲਕੁਲ ਨਾ ਕਰਕੇ ਤੇ ਇਸ ਡੋਰ ਨੂੰ ਜ਼ਰੂਰ ਆਪਣੇ ਘਰ ਇਸਤੇਮਾਲ ਕਰੋ ਤੇ ਆਪਣੇ ਆਪ ਨੂੰ ਸੇਫ ਰੱਖੋ, ਲੋਕਾਂ ਨੂੰ ਸੇਫ ਰੱਖੋ ਤੇ ਸੇਫਟੀ ਵਿੱਚ ਹੀ ਤੁਹਾਡੀ ਹਰ ਇੱਕ ਦੀ ਭਲਾਈ ਹੈ। Camera person.